ਪਰ ਕੁੜੀਆਂ ਨੂੰ ਪਤਾ ਹੋਣਾ ਚਾਹੀਦਾ। ਜੇ ਤੁਹਾਡਾ ਦਿਮਾਗ ਕੰਮ ਕਰਦਾ ਹੈ, ਤੁਸੀਂ ਕਿਉਂ ਨਹੀਂ ਸੋਚਦੇ ਵੀ ਅਸੀਂ ਫਿਸਲ ਰਹੇ ਹਾਂ, ਅਸੀਂ ਟਰੈਪ 'ਚ ਆ ਰਹੇ ਹਾਂ? ਤੇ ਮੈਂ ਇਹ ਨਹੀਂ ਕਹਿੰਦੀ ਕਿ ਸਾਰੇ ਗਲਤ ਹੁੰਦੇ ਨੇ, ਪਰ ਇਹ ਗੱਲਾਂ ਤੁਹਾਨੂੰ ਸੋਚ ਕੇ ਚੱਲਣਾ ਪਊਗਾ। ਇਹਨਾਂ ਗੱਲਾਂ ਵੱਲ ਤੁਹਾਨੂੰ ਵਿਸ਼ੇਸ਼ ਧਿਆਨ ਦੇਣਾ ਪਊਗਾ ਕਿ ਤੁਸੀਂ ਲੋਕਾਂ ਦੇ ਪਾਏ ਹੋਏ ਚੋਗੇ ਦੇ ਵਿੱਚ ਨਹੀਂ ਆਉਣਾ। ਮੈਂ ਨਹੀਂ ਕਹਿੰਦੀ ਕਿ ਇਸ਼ਕ ਕਰਨਾ ਮਾੜੀ ਗੱਲ ਹੈ, ਜਿੱਥੇ ਤੁਹਾਡਾ ਮਨ ਮਿਲਦਾ ਹੋਣਾ ਵੀ ਚਾਹੀਦਾ। ਆਖਰ ਤਾਂ ਇਹਨਾਂ ਦੁਨੀਆ 'ਚ ਹੀ ਵਿਆਹ ਕਰਾਉਣਾ ਹੈ, ਕਿਤੇ ਉੱਪਰੋਂ ਤਾਂ ਨਹੀਂ ਉਤਰਨਾ ਕੋਈ। ਪਰ ਕੋਈ ਨਜਾਇਜ਼ ਫਾਇਦਾ ਕਿਉਂ ਉਠਾ ਜੇ, ਇਹ ਗੱਲ ਤੁਹਾਨੂੰ ਪਤਾ ਹੋਣੀ ਚਾਹੀਦੀ, ਸਪੈਸ਼ਲ ਕੁੜੀਆਂ ਨੂੰ। ਇੱਕ ਵਾਰੀ ਦੀ ਗੱਲ ਹੈ, ਸਾਡੇ ਡਿਪਾਰਟਮੈਂਟ ਦੀਆਂ ਕੁੜੀਆਂ ਆਪਦੇ ਸੂਟ ਸਿਉਣੇ ਦੇ ਆਈਆਂ ਬਾਹਰ, ਸੂਟ ਸਿਉਣੇ ਦੇ ਕੇ ਆਈਆਂ, ਦਰਜਣ ਸੀਗੀ ਉੱਥੇ, ਮੈਨੂੰ ਹੁਣ ਨਾਂ ਭੁੱਲ ਗਿਆ, ਸਵਿਤਾ ਸੁਵਿਤਾ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ, ਕਹਿੰਦੀ ਜੀ ਆਹ ਤੁਹਾਡੇ ਪੰਜਾਬੀ ਡਿਪਾਰਟਮੈਂਟ ਦੀਆਂ ਕੁੜੀਆਂ ਸੂਟ ਸਿਉਣੇ ਦੇ ਗਈਆਂ। ਮੈਂ ਉਹਨਾਂ ਨੂੰ ਕਿਹਾ ਵੀ ਆਹ ਜਿਹੜੀ ਆਹ ਨਿਫੇ ਵਾਲਾ ਪਾਸਾ ਹੈ ਨਾ, ਇਹ ਥੋੜ੍ਹਾ ਥੱਲੇ ਕਰ ਦੇ। ਮੇਚ ਬਦਲਤਾ ਮੈਂ, ਜਿਹੜਾ ਤੁਹਾਡੇ ਵੱਡੇ ਵੱਡੇ ਚਾਕ ਜਿਹੇ ਰੱਖਣ ਲੱਗ ਗਈਆਂ ਸੀ ਇੱਕ ਵਾਰੀ, ਖਾਸਾ ਹੀ ਖੁੱਲ੍ਹਾ ਹਿਸਾਬ ਕਿਤਾਬ ਸੀ। ਮੈਂ ਕਿਹਾ ਇੱਕ ਇੱਕ ਇੰਚ ਥੱਲੇ ਕਰ ਦੇ। ਉਹ ਕਹਿੰਦੇ ਜੀ ਕੁੜੀਆਂ ਲੜਨਗੀਆਂ। ਮੈਂ ਤੂੰ ਕਹਿੰਦੀ ਮੈਡਮ ਬਰਾੜ ਕਰ ਗਏ, ਤੇ ਮੈਂ ਸੱਚੀ ਕਰੇ ਤੇ ਉਹਨੇ ਕਰਤੇ। ਕੁੜੀਆਂ ਲੜੀਆਂ ਵੀ ਅਸੀਂ ਤਾਂ ਤੈਨੂੰ ਫੈਸ਼ਨ ਦੇ ਕਿਹਾ ਸੀ, ਅਸੀਂ ਤਾਂ ਤੈਨੂੰ ਐਂ ਕਿਹਾ ਸੀ। ਮੈਂ ਕੁੜੀਆਂ ਨੂੰ ਕਿਹਾ ਮੇਰੇ ਕੋਲ ਕਲਾਸ ਲਾਓ। ਉਹਨੇ ਵੱਡੇ ਬੱਚੇ ਨੇ, ਆਪਣੇ ਬੱਚਿਆਂ ਵਰਗੇ ਨੇ। ਮੈਂ ਕਿਹਾ ਮੈਂ ਇੱਕ ਵਾਰੀ ਕੋਰੀਡੋਰ 'ਚ ਤੁਰੀ ਜਾਂਦੀ ਸੀ, ਮੁੰਡਿਆਂ ਨੇ ਗੱਲ ਕੀਤੀ ਕਿ ਕੁੜੀਆਂ ਦੇ ਸਲਵਾਰ ਦਾ ਨੇਫਾ ਇੱਥੋਂ ਦਿਸਦਾ। ਮੈਨੂੰ ਇਹ ਗੱਲ ਬਹੁਤ ਚੁਭੀ ਕਿ ਮੈਂ ਘੱਟੋ ਘੱਟ ਆਪਦੀਆਂ ਕੁੜੀਆਂ ਨੂੰ ਤਾਂ ਨਹੀਂ ਦੇਖਣ ਦਿੰਦੀ, ਕਿਉਂ ਕੋਈ ਮੈਲੀ ਨਿਗਾਹ ਨਾਲ ਦੇਖੇ। ਤੇ ਇਸ ਤੋਂ ਉਲਟ ਮੇਰੀ ਡਿਊਟੀ ਲੱਗੀ, ਕੋਈ ਬਹੁਤ ਵੱਡਾ ਟੈਸਟ ਹੋਣਾ ਸੀਗਾ, ਮੈਂ ਉਹਦੇ ਤੇ ਛਾਪਾ ਮਾਰਨਾ ਸੀ, ਮੈਂ ਉੱਥੇ ਚਲੀ ਗਈ। ਇੱਕ ਲੜਕੀ ਬੈਠੀ, ਲੜਕੀ ਦੇ ਅੰਡਰਵੀਅਰ ਦੀ ਸਟ੍ਰੈਪ ਬਾਹਰ ਦਿਸ ਰਹੀ ਸੀ। ਮੈਂ ਕੁੜੀ ਦੇ ਕੰਨ 'ਚ ਕਿਹਾ ਮਦਰਲੀ ਟ੍ਰੀਟਮੈਂਟ ਵਾਂਗੂ ਕਿ ਬੱਚੇ ਤੂੰ ਠੀਕ ਹੋ ਕੇ ਬੈਠ, ਤੇਰੇ ਪਿੱਛੇ ਮੁੰਡੇ ਬੈਠੇ ਨੇ, ਉਹ ਸਟ੍ਰੈਪ ਦਿਸ ਰਹੀ ਹੈ। ਕੁੜੀ ਨੇ ਪਤਾ ਮੈਨੂੰ ਕੀ ਕਿਹਾ? ਬ੍ਰਾਂਡਡ ਹੈ। ਮੈਂ ਕਿਹਾ ਫਿਰ ਉੱਤੋਂ ਦੀ ਪਾ ਲੈ। ਇਹ ਰਿਵਾਜ ਹੈ। ਉਹ ਜਿਹੜੀ ਅੱਜ ਬੱਚੇ ਗੱਲ ਕਰਦੇ ਸੀ ਨਾ ਲਿਫਾਫੇਬਾਜ਼ੀ, ਇਹ ਉਹ ਲਿਫਾਫੇਬਾਜ਼ੀ ਹੈ ਦਿਖਾਉਣ ਦੀ, ਲੋਕਾਂ ਨੂੰ ਸ਼ੋਅ ਕਰਨ ਦੀ। ਪਰ ਬੱਚਿਓ ਸੱਚ ਕਰਕੇ ਜਾਣਿਓ, ਮੈਂ ਕਦੇ ਕੋਈ ਬ੍ਰਾਂਡ ਨਹੀਂ ਪਾਇਆ, ਮੈਂ ਕਦੇ ਕੋਈ ਫੈਸ਼ਨ ਨਹੀਂ ਕੀਤਾ, ਜਾਂ ਘਰਦਿਆਂ ਨੇ ਨਹੀਂ ਕਰਨ ਦਿੱਤਾ। ਉਦੋਂ ਬਾਅਦ ਤਾਂ ਮੇਰੇ ਹੱਥ ਹੀ ਸੀ ਬਾਜੀ। ਮੈਂ ਦੱਸਿਆ ਕਿ ਇੱਕ ਉਮਰ ਹੁੰਦੀ ਆ, ਇੱਕ ਵੱਤਰ ਹੁੰਦੀ ਆ, ਜਦੋਂ ਨਾ ਰਹੇ ਤਾਂ ਤੁਹਾਡਾ ਮੱਚ ਮਰ ਜਾਂਦਾ ਹੈ, ਤੁਹਾਡੀਆਂ ਰੀਝਾਂ ਮਰ ਜਾਂਦੀਆਂ ਨੇ, ਜੇ ਉਹਨਾਂ ਦਾ ਵਕਤ ਸਿਰ ਸਿਰ ਨਾ ਪਲੋਸਿਆ ਜਾਵੇ।